मेरा ना जगजीत कौर है मैं कुड़ी की चाची हूं गल गाल की दस साल हो गए साडी बेटी दे उ ਤੇ ਬਸ ਇਹੀ ਕੋਈ ਚੀ ਲੜਾਈ ਝਗੜਾ ਸ਼ੱਕ ਕਦੀ ਕੁਛ ਕਦੀ ਕੁਛ ਥੋੜੇ ਦਿਨਾਂ ਬਾਅਦ ਇਹ ਘਰ ਆ ਜਾਂਦੀ ਹੁੰਦੀ ਸੀ ਮਾਰ ਕਟਾਈ ਇਹ ਕੁਛ ਹੁੰਦਾ ਰਹਿੰਦਾ ਸੀ ਬੜੀ ਬਰਸੋਲਾ ਸਫਾਈ ਵੀ ਹੋਈ ਹੈ ਇਹਦੇ ਸੋਹਰਾ ਸਾਹ ਹੱਤ ਕੇ ਲੈ ਕੇ ਜਾਂਦੇ ਸੀ ਚਲੋ ਕੋਈ ਨਹੀਂ ਕੋਈ ਨਹੀਂ ਅਸੀਂ ਕਰਾਂਗੇ ਕਰਾਂਗੇ ਬਸ ਇੱਕ ਸੋਹਰਾ ਸਾਹ ਇਸ ਜਿਹੜਾ ਦਾ ਸਾਥ ਦਿੰਦੇ ਸੀ ਔਰ ਘਰ ਦੇ ਵਿੱਚ ਕੋਈ ਵੀ ਐਸਾ ਨਹੀਂ ਜੀ ਕਵਰੇ ਦਾ ਸਾਥ ਦੇਵੇ ਉਹੀ ਕਰਦੇ ਸੀ ਉਹਦੇ ਕਰਕੇ ਕੁੜੀ ਸਾੜੀ ਨਾਲ 10 ਸਾਲ ਉੱਤੇ ਘਟ ਦਿੱਤੀ ਹੈ ਇਹਨਾਂ ਸੋਹਰਾ ਸਾਹ ਦੀ ਬਹੁਤ ਕਿਸ ਤਰ੍ਹਾਂ ਦੀ ਉਹ ਤਾਂ ਚਲੋ ਪਹਿਲੇ ਕਾਫੀ ਦਿਨ ਦੇ ਬਿਮਾਰ ਹੀ ਰਹਿੰਦੇ ਸੀ ਤੇ ਹੁਣ ਥੋੜੀ ਦੇਰ ਹੋ ਗਈ ਸਾਡੀ ਬੇਟੀ ਸਾਡੇ ਘਰ ਸੀ ਮਤਲਬ ਮਹੀਨਾ ਇੱਕ ਹੋ ਗਿਆ ਤੇ ਸੋਰਾ ਸਾਹਿਬ ਵੀ ਉਹ ਗੱਲ ਕਰਵਾਂਦੇ ਸੀ ਉਹਦੀ ਬੇਟੀ ਨਾਲ ਤੇ ਹੁਣ ਥੋੜੇ ਦਿਨ ਹੋ ਗਏ ਗੱਲ ਨਹੀਂ ਕਰਵਾਂਦੇ ਸੀ ਉਹ ਨੂੰ ਕੁੜੀ ਐ ਉਹਨਾਂ ਮਾਏ ਮਾਨ ਤੇ ਇਦਾਂ ਲੱਗਦਾ ਕਿ ਮੈਂ ਆਪਣੀ ਬੇਟੀ ਨੂੰ ਮਿਲਾਂ ਤੇ ਉਹ ਮਿਲਣ ਵਾਸਤੇ ਗਈ ਐ ਤੇ ਉਹਦੀ ਸੱਸ ਨੂੰ ਪਤਾ ਲੱਗ ਗਿਆ ਕਿ ਭਈ ਆਈ ਐ ਤੇ ਉਹਨੇ ਬੂਆ ਦੇ ਮਾਰਿਆ ਉਹਦੇ ਇੱਥੇ ਨੀਲ ਨੂਲ ਪਏ ਕੁੜੀ ਦੇ ਸਾਡੇ ਸੱਟਾਂ ਵਜੀਆਂ ਬਾਵਾਾਂ ਤੇ ਸੱਟਾਂ ਵਜੀਆਂ ਪੇਟ ਤੇ ਸੱਟਾਂ ਵਜੀਆਂ ਕਾਫੀ ਸੱਟਾਂ ਕੁੜੀ ਦੇ ਵਜੀਆਂ ਤੇ ਦਰਾਨੀ ਆਈ ਹੈ ਦਰਾਨੀ ਨੇ ਵੀ ਸ਼ੁਰੂ ਹੋ ਗਈ ਉਹ ਵੀ ਸੱਸ ਵੀ ਪੈ ਗਈ ਤੇ ਦਿਓਰ ਵੀ ਤਿੰਨੇ ਜਾਣੇ ਪੈ ਗਏ ਆ ਸੋਰਾ ਸਾਹਿਬ ਨੇ ਇੰਨੀ ਕੁ ਵੇਖਿਆ ਵੀ ਇਹਨਾਂ ਨੂੰ ਨਾ ਕਰੋ ਨਾ ਕਰੋ ਉਹਨੇ ਚ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਅਟੈਕ ਆ ਗਿਆ ਮਾਲਕ ਚਾਨੇ ਚ ਪਹਿਲੇ ਤਾਂ ਬਿਮਾਰ ਹੀ ਰਹਿੰਦੇ ਸੀ ਬਸ ਹੋ ਸਕਦਾ ਉਹਨੇ ਚ ਡੈਥ ਹੋ ਗਈ ਹੋਏ ਉਹਨਾਂ ਦੀ ਪਰ ਬਾਅਦੇ ਚ ਜਦੋਂ ਮੈਂ ਨੇ ਕੁੜੀ ਸਾਡੀ ਨੇ ਫੋਨ ਕੀਤਾ ਮੇਰੇ ਹਸਬੰਦ ਨੂੰ ਚਾਚਾ ਨੂੰ ਤੇ ਆਪਣੇ ਭਰਾ ਨੂੰ ਫੋਨ ਕੀਤਾ ਉਹ ਆਏ ਨੇ ਉਹੀ ਦੇਰ ਵਿੱਚ ਉਹ ਉਹਨਾਂ ਦੀ ਮਤਲਬ ਸੋਹਰਾ ਸਾਹਿਬ ਦੀ ਬੋੜੀ ਲੈ ਕੇ ਜਾਂਦੇ ਵੇ ਸੀ ਗੱਡੀ 'ਚ ਪਾਉਂਦੇ ਵੇ ਸੀ ਇੰਨਾ ਕੀ ਬਸ ਹੋਇਆ ਉਹ ਬਾਹਰ ਹੀ ਸੀ ਉਹ ਅੰਦਰ ਕੋਈ ਨਹੀਂ ਵੜਾ ਇੰਨੇ ਕੇ ਇਸ ਇਹਨਾਂ ਨੇ ਸਾਡੇ ਪਤੇ ਉੱਪਰ ਕਾਈ ਵੀ ਪੁੱਠੇ ਸਿੱਦੇ ਇਲਜ਼ਾਮ ਲਾਏ ਆ ਕਿ ਉਹ ਅੰਦਰ ਵੜੇ ਉਹਨਾਂ ਨੇ ਮਾਰਿਆ ਇਸ ਤਰ੍ਹਾਂ ਕੀਤਾ ਇਸ ਤਰ੍ਹਾਂ ਕੀਤਾ ਕੀ ਮੰਗ ਕਰਦੇ ਨੇ ਮੰਗ ਬਸ ਦਾਜ਼ਨੀ ਲੈ ਕੇ ਆਏ ਇਸ ਤਰ੍ਹਾਂ ਇਸ ਤਰ੍ਹਾਂ ਦੀ ਮੰਗਾਂ ਕਰਦੇ ਸੀ ਇਹ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੀ ਹੋਊਗਾ ਇਨਸਾਫ ਚਾਹੀਦਾ ਸਾਡੀ ਕੁੜੀ ਨੂੰ ਇਨਸਾਫ ਚਾਹੀਦਾ ਪੂਰਾ ਇਨਸਾਫ ਚਾਹੀਦਾ ਸਾਡੀ ਕੁੜੀ ਨੂੰ ਜੋ ਵੀ ਉਹਦੇ ਨਾਲ ਕੀਤਾ ਇਹਨਾਂ ਨੇ ਇਹ ਹੁਣ ਛੁੱਟੇ ਹੀ ਲੰ ਉਹਦੇ ਤੇ ਲਾਉਂਦੇ ਪਏ ਨੇ ਉਹਦਾ ਇਨਸਾਫ ਚਾਹੀਦਾ ਹੈ ਇੱਕ ਤਾਂ ਕੋਈ ਉਸ ਕੁੜੀ ਨੇ ਸਾਡੇ ਕੁੜੀ ਨਾਲ ਕੋਈ ਗਲਤ ਕੰਮ ਨਹੀਂ ਕੀਤਾ ਉਲਟਾ ਉਹਦੇ ਤੇ ਇਨਜਾਮ ਬਣਾਉਂਦੇ ਪਏ ਨੇ ਕਿ ਉਹਨੇ ਮਾਰਕੁੱਟ ਕੀ ਮਾਰਕੁੱਟ ਉਸ ਕੁੜੀ ਨੇ ਖਾਦੀ ਏ ਉਹਦਾ ਬੋਡੀ ਤੇ ਕਾਫੀ ਨਿਸ਼ਾਨ ਨੇ ਮੈਂ ਖੁਦ ਦੇਖਿਆ ਉਹਦੀ ਬੋਡੀ ਤੇ ਨਿਸ਼ਾਨ ਪਈ ਹੋਏ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿਸਮਤ ਜਿਦਗੀ ਦੀ ਹੈ ਮੈਂ ਆਪਣੀ ਲਕੀ ਜੀ ਪੁੱਤਰੀ ਅਮਰ ਸਿੰਘ ਸ਼ੇਰੂ ਦੀ ਕੁੜੀ ਹੈ ਤੇ 10 ਸਾਲ ਪਹਿਲਾਂ ਇਹਨਾਂ ਦੀ ਸ਼ਾਦੀ ਹੋਈ ਸੀ ਦੀਪਕ ਪਾਲ ਸਿੰਘ ਪੁੱਤਰ ਕੇਵਲ ਸਿੰਘ ਖੇਲੇ ਨਾਲ ਤੇ ਕੋਈ ਉਸ ਤੋਂ ਹੀ ਬਾਅਦ ਕੁੜੀ ਨੂੰ ਨੰਤਕ ਕਰਨਾ ਸ਼ੁਰੂ ਕਰਤਾ ਦੀਪਕ ਪਾਲ ਨੇ ਉਹਦੀ ਮਾਂ ਨੇ ਜਦ ਕਿ ਉਹਦਾ ਸਹੁਰਾ ਜਿਹੜਾ ਸੀ ਉਹ ਬਹੁਤ ਚੰਗਾ ਆਦਮੀ ਸੀ ਉਹ ਮਤਲਬ ਹਰ ਵੇਲੇ ਹੱਥ ਜੋੜਦਾ ਇਹ ਨਾ ਕਰੋ ਇਹਨਾਂ ਨੂੰ ਧੋਖਦਾ ਇਹ ਤੇ ਮਤਲਬ ਕੁਝ ਸਮਾਂ ਪਹਿਲਾਂ ਪੰਚਾਇਤ 'ਚ ਬਹਿ ਕੇ ਰਾਜੀ ਨਵਾ ਵੀ ਹੋਇਆ ਸੀ ਜੋ ਲਿੱਖ ਸਾਡੇ ਕੋਲ ਹੈ ਇਹ ਕਿਦੋਂ ਦਾ ਫੈਸਲਾ ਹੋਇਆ ਜੀ ਇਹ 19 ਦੇ ਵਿੱਚ ਹੋਇਆ ਸੀ ਫੈਨਲਾ ਉਹਦੇ ਵਿੱਚ ਦੀਪਕ ਪਾਲ ਮੈਂਟਲੀ ਗੋਲੀਆਂ ਖਾਂਦਾ ਸੀ ਇਹਦਾ ਇਲਾਜ ਚੱਲਦਾ ਸੀ ਅਈ ਨਾਲ ਗਏ ਬਟਿੰਡੇ ਤੋਂ ਦਵਾਈ ਆਉਂਦੀ ਸੀ ਇਹਦੀ ਤੇ ਮਤਲਬ ਇਹਦਾ ਡੈਡੀ ਹੱਥ ਜੋੜਦਾ ਸੀ ਕੁੜੀ ਨਾਲ ਉਹ ਕਰਦਾ ਸੀ ਤੇ ਉਹ ਚੱਕਰ 'ਚ ਕੁੜੀ ਦੇ ਸੱਜਰ ਮੁੰਡਾ ਆਪਣੇ ਪਿਓ ਨਾਲ ਵੀ ਲੜਦੇ ਸੀ ਤੂੰ ਕਿਉਂ ਕਰਦਾ ਇਹ ਮਾਜੀ ਜਿਸ ਦਿਨ ਝਗੜਾ ਹੁੰਦਾ ਉਦਨ ਕੀ ਗੱਲ ਹੋਈ ਉਸ ਦਿਨ ਉਦੋਂ ਇੱਕ ਮਹੀਨਾ ਸਵਾ ਮਹੀਨਾ ਪਹਿਲਾਂ ਕੁੜੀ ਨੇ ਨੱਕ ਪਿਆ ਤੇ ਕੁੜੀ ਘਰ ਆ ਗਈਏ ਨੇ ਉਹਦੇ ਘਰ ਵਾਲੇ ਨੇ ਦੀਪਕ ਪਾਲ ਨੇ ਤੇ ਕੁੜੀ ਘਰ ਆ ਗਈਏ ਇਹਨਾਂ ਕੁੜੀ ਉਹਦੀ ਜੋ ਕੁੜੀ 7 ਕੇ 8 ਸਾਲ ਦੀ ਕੁੜੀ ਰੱਖ ਲਈ ਇਹ ਵੀ ਭੇਜਣਾ। ਉਹ ਚਲੋ ਮਤਲਬ ਕੁੜੀ ਮੁੜ ਕੇ ਆਏਗਾ ਸਹੁਰਾ ਜੋ ਹੈ ਕੇਵਲ ਸਿੰਘ ਉਹ ਕੁੜੀ ਦੀ ਗੱਲ ਕਰਾਉਂਦਾ ਸੀ ਫੋਨ ਤੇ। ਤੇ ਫਿਰ 5-7 ਦਿਨ ਜਦੋਂ ਹਾਸਾ ਆਇਆ 5-7 ਦਿਨ ਪਹਿਲਾਂ ਇਹਨਾਂ ਕੁੜੀ ਨੂੰ ਫੋਨ ਮਤਲਬ ਕਰਾ ਰਾਮ ਬਸ ਕਰਾਤਾ। ਉਹਨੇ ਆਪਣੇ ਸਹੁਰਾ ਸਾਹਿਬ ਨੂੰ ਫੋਨ ਕੀਤਾ ਡੈਡੀ ਮੇਰੇ ਕੁੜੀ ਨੂੰ ਨਹੀਂ ਮਿਲਿਆ। ਤੇ ਪਹਿਲਾਂ ਉਹਨੇ ਕਿਹਾ ਕਿ ਮੈਂ ਤਰਨ ਤਰਨ ਮੈਂ ਆ ਕੇ ਤੈਨੂੰ ਮਲਾ ਦਾਂਗਾ। 12:46 ਮਿੰਟ ਤੇ ਕੇਵਲ ਸਿੰਘ ਕੇਲਾ ਸਾਹਿਬ ਨੇ ਫੋਨ ਕੀਤਾ ਪੁੱਤਰਾ ਜਿਆ ਕੋਈ ਕੁੜੀ ਨੂੰ ਮਤਲਬ ਮਲਾ ਦਿੰਦਾ। ਜਦੋਂ ਇਹ ਘਰ ਗਈ ਅੰਦਰ ਵੜਨ ਲੱਗੀ ਏ ਇਹਦੀ ਸੱਸ ਨੇ ਗੇੜ ਪਵਾ ਕੇ ਉਹ ਗੇੜ ਦੇ ਵਿੱਚ ਤੇ ਮਾਰਿਆ ਇਹਨੇ ੱਟਾ ਮਾਰ ਕੇ ਗੇੜ ਖੋਲ ਲਿਆ ਤੇ ਕੁੜੀ ਮਤਲਬ ਜੋ ਛੋਟੀ ਬੱਤੀ ਏ ਮਾਂ ਨੂੰ ਮਿਲਣ ਆਈ ਹੋਈ ਏ ਕਿ ਨੰਮਾ ਦੇ ਕਿੱਥੇ ਚਲੇ ਗਏ ਉਹ ਇਹਦੀ ਦਰਾਨੀ ਨੇ ਗੁਰਲੀਨ ਨਾ ਆਇਆ ਉਹਦਾ ਕੁੜੀ ਨੂੰ ਖਿੱਚ ਕੇ ਲੱਗੀ ਏ ਤੇ ਸੱਸ ਦੇ ਹੱਥੀ ਲੱਗੀ ਏ ਸੱਸ ਤੋਂ ਬਾਅਦ ਇਹ ਦਰਾਨੀ ਪੈ ਗਈ ਇਹਦਾ ਦਿਓਰ ਵੀ ਇਹਦੇ ਹੱਥੀ ਪੈ ਗਿਆ ਤੇ ਕੇਵਲ ਸਿੰਘ ਖੇਲਾ ਸਾਹਮਣੇ ਕੁਰਸੀ ਤੇ ਬੈਠਾ ਏ ਉਹ ਵਾਜਾਂ ਹੰਦਾਰਿਆ ਨਾ ਕਰੋ ਨਾ ਕਰੋ ਉੱਥੇ ਹੀ ਉਹਨੇ ਮਤਲਬ ਧੌਂ ਸੱਟ ਪਈ ਪਤਾ ਨਹੀਂ ਮਾਰੇ ਜਾਨ ਕੀ ਉਹਨੂੰ ਹੋਇਆ ਕੀ ਨਹੀਂ ਹੋਇਆ ਜਦ ਕਿ ਉਹ ਮਤਲਬ ਸਿਲੰਡਰ ਗੈਸ ਵਗੈਰਾ ਸੰਪਲਿਟ ਦੀ ਬਿਮਾਰ ਸੀ ਬਾਕੀ ਕਿਰਪਾ ਸ਼ੂਗਰ ਵੀ ਬਹੁਤ ਬਿਮਾਰੀਆਂ ਸੀ ਤੇ ਉਸ ਤੋਂ ਬਾਅਦ ਇਹਨਾਂ ਇਲਜ਼ਾਮ ਲਾਣੇ ਸ਼ੁਰੂ ਕਰਕੇ ਕਿ ਕੁੜੀ ਦਾ ਭਰਾ ਕੁੜੀ ਦੇ ਚਾਚੇ ਮੇਰਾ ਨਾਂ ਲੈ ਕੇ ਚੀਜ਼ ਕਰਕੇ ਮੈਂ ਉਸ ਤੋਂ ਲੈ ਮਨੀ ਕਰਨ ਸਾਹ। ਤੇ ਪਹਿਲਾਂ ਮੇਰਾ ਨਾਂ ਇਹਨਾਂ ਬੋਲਿਆ ਤੇ ਬਾਅਦ ਚੋਂ ਪਤਾ ਲੱਗਾ ਇਹਨਾਂ ਮੇਰਾ ਨਾਂ ਘਟਾਉਂਦੇ ਆ। ਜਦ ਕਿ ਪੁਲਿਸ ਨੇ ਮੁੜ ਕੇ ਫੋਨ ਕੀਤਾ ਕਿ ਮੈਨੂੰ ਅੰਦਰ ਬੂਆ ਮਾਰ ਕੇ ਨਾ ਘੁੱਟਿਆ ਤੇ ਕੁੜੀ ਦਾ ਭਰਾ ਆਇਆ ਉਹ ਲੋਕਾਂ ਨੇ ਖੇਲੇ ਸਾਨੂੰ ਮਤਲਬ ਕੁਝ ਬੰਦੇ ਚੋਕੇ ਪੁਲਿਸ ਦੇ ਕਾਰਜ ਚ ਪਾਉਂਦੇ ਹੋਏ ਤੇ ਉਹ ਬਾਹਰ ਖਲੁੱਤੇ ਰਹੇ ਨੇ ਇਹਨਾਂ ਇਲਜ਼ਾਮ ਲਾ ਕੇ ਸਾਨੂੰ ਉਹਨਾਂ ਖਾਲਾਂ ਗੱਡੀਆਂ ਉਹ ਮਰ ਗਿਆ ਸੀ ਮਰਨ ਤੋਂ ਬਾਅਦ ਵੀ ਸਾਡੇ ਘਰਿਆਂ ਨਾਲ ਗਾਲੀ ਗਲੋਚ ਕੀਤਾ ਇਹਨਾਂ ਨੂੰ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਮਰ ਗਿਆ ਹੈ ਇਹਦਾ ਮਤਲਬ ਇਹਨਾਂ ਆਪ ਹੀ ਉਹਨੂੰ ਮਾਰਿਆ ਹੈ ਸਾਡੋਂ ਖਸਾਉਣ ਲਈ ਲੱਗਦਾ ਹੈ ਕਿ ਕਾਰਵਾਈ ਤੁਹਾਨੂੰ ਲੱਗਦਾ ਹੈ ਕਿ ਕਾਰਵਾਈ ਜ ਨਹੀਂ ਕੀਤੀ ਜਾ ਰਹੀ ਹੈ ਇਸ ਗਲਤ ਨਾਲ ਆਈ ਜਾ ਰਹੀ ਹੈ ਤੁਹਾਡੇ ਉਹ ਸਾਨੂੰ ਪੰਜਾਬ ਪੁਲਿਸ ਤੇ ਭਰੋਸਾ ਹੈ ਉਹ ਆਪੇ ਇਨਕੁਆਇਰੀ ਕਰਨਗੇ ਜਿੰਨੇ ਆਵਾਜ਼ਾਂ ਤੋਂ ਪੂਰਾ ਸਾਨੂੰ ਵਿਸ਼ਵਾਸ ਹੈ ਉਹ ਗਲਤ ਨਹੀਂ ਕਰਨਗੇ ਕੀ ਮੰਗ ਕਰਦੇ ਮੰਗ ਹੈ ਇਨਸਾਫ ਕਰਦੇ ਆਂ ਚਾਹੁੰਦੇ ਆਂ ਜੋ ਝੂਠਾ ਝੂਠੇ ਨੂੰ ਝੂਠਾ ਸਾਬਤ ਕਰਨ ਸੱਚ ਨੂੰ ਸੱਚਾ ਸਾਬਤ ਕਰਨ ਜਿਹਹੀ ਝੂਠੀਆਂ ਸਾਨੂੰ ਸਿਜਾਤ ਨੇ ਮੇਰੇ ਉੱਤੇ ਬੜਾ ਗਲਤ ਇਲਜ਼ਾਮ ਲਾਇਆ ਜਾ ਰਿਹਾ ਹੈ ਮੇਰੇ ਮੇਰਾ ਪਿਓ ਸੀ ਉਹ ਮੇਰਾ ਆਪਣਾ ਪਿਓ ਤੇ ਹੈਗਾ ਨਹੀਂ ਉਹ ਮੇਰਾ ਆਪਣਾ ਪਿਓ ਸੀ ਜਿਹਦੇ ਉੱਤੇ ਮੇਰਾ ਗਲਤ ਇਲਜ਼ਾਮ ਲਾ ਰਿਹਾ ਉਹ ਬੰਦਾ ਮੇਰੇ ਇਹਨਾਂ ਨੇ ਮੈਨੂੰ ਮੇਰੇ ਘਰ ਵਾਲੇ ਨੇ ਮੈਨੂੰ 7-8 ਮਹੀਨੇ ਪਹਿਲਾਂ ਦੀ ਗੱਲ ਏ ਮੇਰੇ ਘਰ ਵਾਲੇ ਨੇ ਮੈਨੂੰ ਬੜਾ ਕੁੱਟਿਆ ਮੈਨੂੰ ਵਾਲਾਂ ਤੋਂ ਧੋਇਆ ਮੈਨੂੰ ਮੇਰੇ ਮੈਨੂੰ ਪਵਾ ਕੇ ਸੁੱਟਿਆ ਮੇਰੇ ਗਮਲੇ ਤੇ ਮੇਰਾ ਸਿਰ ਵੱਜਾ ਮੇਰੇ ਗੋਡੇ ਰਗੜਾਂ ਲੱਗੀਆਂ ਮੈਨੂੰ ਬੜੀਆਂ ਸੱਟਾਂ ਲੱਗੀਆਂ ਮੈਨੂੰ ਮਾਰਦਾ ਪਏ ਮੈਂ ਅੱਜ-ਪੱਜ ਕੇ ਆਪਣੇ ਪੇਕੇ ਆ ਗਈ ਮੈਂ ਆਪਣੇ ਪੇਕੇ ਹੀ ਉਦੋਂ ਦੀ ਤੇ ਇਹਨਾਂ ਨੇ ਮੇਰੀ ਕੁੜੀ ਆਪਣੇ ਕੋਲ ਰੱਖੀ ਹੋਈ ਸੀ ਮੈਨੂੰ ਮੇਰੀ ਕੁੜੀ ਨੂੰ ਮਿਲਣ ਨਹੀਂ ਦਿੰਦੇ ਸੀ ਮੇਰੀ ਡੈਡੀ ਨਾਲ ਗੱਲ ਹੁੰਦੀ ਰਹਿੰਦੀ ਕਿ ਡੈਡੀ ਗੱਲ ਨੂੰ ਮੁਕਾ ਦਿਓ ਖਤਮ ਕਰ ਦਿਓ ਇੱਕ ਪਾਸੇ ਲਾ ਦਿਓ ਮੈਂ ਕਿੰਨੀ ਕਿ ਦਿਨ ਤੱਕ ਮਾਰਾ ਖਾਂਦੀ ਰਹਿੰਦੀ ਚਾਰ ਪੰਜ 6 ਸਾਲ ਹੋ ਗਏ ਮੈਨੂੰ ਕੁੱਟਦਾ ਹੀ ਮਾਰਦਾ ਹੀ ਮੇਰੇ ਉੱਤੇ ਗੰਦੇ ਗੰਦੇ ਇਲਜ਼ਾਮ ਲਾਂਦਾ ਹੀ ਮੈਨੂੰ ਗੰਦੀਆਂ ਗੰਦੀਆਂ ਗੱਲਾਂ ਗਾਲਾਂ ਕੱਢਦਾ ਹੀ ਕਦੀ ਮੈਨੂੰ ਕਹਿੰਦੇ ਤੂੰ ਕਿਸੇ ਨਾਲ ਸੌਂਨੀ ਹੈ ਕਦੀ ਕਿਸੇ ਨਾਲ ਸੌਂਦੀ ਮੈਨੂੰ ਇਹੋ ਜਿਹੇ ਗੰਦੇ ਇਲਜ਼ਾਮ ਲਾਏ ਇੱਕ ਵਾਰ ਤੇ ਇਹ ਵੀ ਕਹਤਾ ਕਿਪ ਤਾਂ ਮੇਰੀ ਧੀ ਵੀ ਨਹੀਂ ਹੈਗੀ ਐ ਇਹੋ ਜਿਹੇ ਗੰਦੇ ਗੰਦੇ ਇਲਜ਼ਾਮ ਲਾਏ ਇਸ ਬੰਦੇ ਨੇ ਮੈਂ ਬਸ ਉਸ ਦਿਨ ਕੱਲ ਦੀ ਗੱਲ ਹੈ ਮੈਂ ਸਿਰਫ ਆਪਣੀ ਕੁੜੀ ਨੂੰ ਮਿਲਣ ਗਈ ਸੀ ਜਦੋਂ ਮੈਂ ਮਿਲਣ ਗਈ ਉਹ ਤੋਂ ਪਹਿਲਾਂ ਮੇਰੀ ਡੈਡੀ ਨਾਲ ਫੋਨ ਤੇ ਗੱਲ ਹੋਈ ਮੈਂ ਕਿਹਾ ਡੈਡੀ ਮੇਰਾ ਨਾ ਕੁੜੀ ਨੂੰ ਮਿਲਣ ਨੂੰ ਬੜਾ ਜੀ ਕਰਦਾ ਮੈਂ ਮਿਲਣਾ ਤੁਸੀਂ ਕੁੜੀ ਨੂੰ ਘਰ ਦੇ ਬਾਹਰ ਭੇਜ ਦਿਓ ਮੈਂ ਬਾਹਰੋਂ ਲੈ ਕੇ ਉਹਨੂੰ ਮਿਲਣਾ ਨਹੀਂ ਫਿਰ ਮੈਂ ਛੱਡ ਜੂੰਗੀ ਡੈਡੀ ਨੇ ਕਿਹਾ ਮੈਂ ਇੱਥੇ ਹੈਗਾ ਨਹੀਂ ਆ ਠੀਕ ਹੈ ਤੇ ਤੂੰ ਮੈਂ ਤਾਂ ਆਨਾ ਮੈਂ ਹੈ ਨਹੀਂ ਇੱਥੇ ਤੇ ਬਾਅਦ ਚ ਮਿਲਾ ਲਾਂਗਾ ਮੈਂ ਕਿ ਕੋਈ ਨਹੀਂ ਤੁਸੀਂ ਮੰਮੀ ਨੂੰ ਫੋਨ ਕਰ ਦਿਓ ਉਹ ਬਾਹਰ ਭੇਜ ਦਿੰਦੀ ਕੁੜੀ ਨੂੰ ਮੈਂ ਮਿਲ ਲਵਾਂ ਉਹਨਾਂ ਨੇ ਬਾਨਾ ਮਾਰਤਾ ਨਹੀਂ ਕੋਈ ਨਹੀਂ ਮੈਂ ਦੇਖ ਲੈਂਦਾ ਫਿਰ ਮੈਨੂੰ ਦੁਬਾਰਾ ਫਿਰ ਮੇਰੇ ਡੈਡੀ ਦਾ ਫੋਨ ਆਇਆ ਉਹ ਕਹਿੰਦੇ ਤੂੰ ਆਪ ਆ ਜਾ ਘਰੇ ਮਿਲਨ ਕਰੇ ਆ ਜਾ ਮੈਂ ਕਹ ਚਲੋ ਠੀਕ ਹੈ ਕੋਈ ਨਾ ਦੇਖਦੀ ਆ ਮੈਂ ਫੋਨ ਕਰਤਾ ਫਿਰ ਮੇਰੇ ਮਨ ਨੇ ਕਿਹਾ ਚਲ ਮੈਂ ਮੈਂ ਤੀ ਬਿਨਾ ਬੜਾਉ ਹੀ ਮੈਂ ਆਪਣੀ ਧੀ ਨੂੰ ਮੇਰੀ ਧੀ ਮੇ ਮਿਲਣ ਦਾ ਮੇਰਾ ਤੇ ਹੱਕ ਬੰਦਾ ਹੀ ਹੈ ਨਾ ਮੈਂ ਮਿਲਣ ਜਾ ਹੀ ਸਕਦੀ ਆ ਮੈਂ ਬਸ ਆਪਣੀ ਕੁੜੀ ਨੂੰ ਮਿਲਣ ਗਈ ਮੈਂ ਉੱਥੇ ਬੂਆ ਖੜਕਾਇਆ ਜਦੋਂ ਬੂਆ ਉਹਨਾਂ ਨੇ ਖੋਲਿਆ ਮੰਮੀ ਨੇ ਬੂਆ ਖੋਲਿਆ ਬੂਆ ਖੋਲਿਆ ਤੇ ਉਹਨਾਂ ਨੇ ਮੈਨੂੰ ਵੇਖ ਕੇ ਬੂਆ ਮਾਰ ਲਿਆ ਤੇ ਮੇਰੀ ਬਾਹ ਵੇਚੜ ਗਈ ਆ ਵੇਖੋ ਜਦੋਂ ਬਾਹ ਮੇਰੇ ਜ਼ੋਰ ਦੀ ਮਾਰਿਆ ਵੇਖੋ ਮੇਰੇ ਨੀਲ ਤੇ ਆ ਵੇਖੋ ਮੇਰੇ ਸੱਟਾਂ ਲੱਗੀਆਂ ਆ ਵੇਖੋ ਇਹ ਮੇਰੇ ਨੀਲ ਪਿਆ ਨੀਲ ਤੇ ਮੈਂ ਆਪੇ ਨਹੀਂ ਨਾ ਪਾ ਸਕਦੀ ਮੈਂ ਕਿਹਾ ਮੇਰੀ ਤੀਨ ਨੂੰ ਮਿਲ ਲੈਣ ਤੋਂ ਮੈਨੂੰ ਮੇਰਾ ਇੰਨਾ ਤੇ ਹੱਕ ਬੰਦਾ ਮੈਂ ਪੈਦਾ ਕੀਤਾ ਨੂੰ 9 ਮਹੀਨੇ ਮੈਂ ਆਪਣੀ ਕੋਲ ਚ ਪਾਲਿਆ ਮੈਨੂੰ ਮਿਲਣ ਦੇ ਦੋ ਜਦੋਂ ਮੈਨੂੰ ਮਾਰਨ ਲੱਗੇ ਮੇਰੀ ਬਾਹ ਵਿੱਚ ਫਸ ਗਈ ਬਾਹ ਤੇ ਮੈਂ ਆਪਣੇ ਆਪ ਨੂੰ ਛਿਡਾ ਲਿਆ ਸਾਸ ਨੂੰ ਪਿੱਛੇ ਕੀਤਾ ਠੀਕ ਹੈ ਪਿੱਛੇ ਕੀਤਾ ਫਿਰ ਮੈਂ ਅੱਗੇ ਵਧੀ ਧਰਾਣੀ ਮੇਰੀ ਆ ਗਈ ਉਹਨੇ ਜੁੱਤੀ ਫੜ ਲਈ ਮੈਨੂੰ ਦੋਨੋਂ ਜਣੇ ਮਾਰਨ ਕੁੱਟਣ ਨੂੰ ਪੈ ਗਏ ਮੈਂ ਵੀਡੀਓ ਬਣਾਉਣ ਲੱਗੀ ਫਿਰ ਮੈਨੂੰ ਮੇਰੇ ਦਿਓਰ ਨੇ ਵੀ ਕੁੱਟਿਆ ਮੇਰੇ ਇੱਥੇ ਇੰਨੀ ਜ਼ੋਰ ਦੀ ਮੁੱਕੇ ਮਾਰੇ ਮੇਰੇ ਹੱਥ ਤੱਕ 피ੜ ਹੁੰਦੀ ਸੀ ਮੈਨੂੰ ਤਿੰਨਾਂ ਨੇ ਰਲ ਕੇ ਕੁੱਟਿਆ ਇਹੀ ਵੇਖ ਕੇ ਡੈਡੀ ਬਾਹਰ ਆ ਗਏ ਡੈਡੀ ਨੇ ਵੇਖ ਕੇ ਸਾਰਾ ਕੁ ਡੈਡੀ ਰੈਂਦਾ ਹੀ ਹੋ ਗਏ ਕਿ ਆ ਕੀ ਬਣ ਗਿਆ ਕਿਉਂਕਿ ਇੱਕੋ ਡੈਡੀ ਸੀ ਜਿਹੜਾ ਮੇਰਾ ਪੱਖ ਲੈਂਦੇ ਸੀ ਸਿਰਫ ਉਹੀ ਕਹਿੰਦੇ ਸੀ ਕਿ ਮੈਂ ਤੇਰਾ ਘਰ ਬਚੋਣਾ ਹੈ ਤੁਹਾਨੂੰ ਮੈਂ ਇਕੱਠਿਆਂ ਕਰਨਾ ਵਾ ਪਰ ਸਾਰਾ ਪਰਿਵਾਰ ਨਹੀਂ ਚੋਂਦਾ ਹੀ ਇੱਕੱਠੇ ਹੋਣ ਮੇਰੇ ਥੋੜੇ ਦਿਨ ਪਹਿਲਾਂ ਮੈਂ ਡੈਡੀ ਨੂੰ ਮਿਲੀ ਵੀ ਆਂ ਹੋਰ ਡੈਡੀ ਨੂੰ ਮੈਂ ਬਰਨਕਾਸ ਕੀਤੀ ਡੈਡੀ ਆਪਣੀ ਗੱਲ ਮੁਕਾ ਦਿਓ ਹੁਣ ਬੜੇ ਮਹੀਨੇ ਹੋ ਗਏ ਮੈਂ ਕੁੜੀ ਤੋਂ ਬਿਨਾ ਨਹੀਂ ਰਹਿ ਸਕਦੀ ਮੈਨੂੰ ਕੁਝ ਹੁੰਦਾ ਜੀ ਕੁੜੀ ਤੋਂ ਬਿਨਾ ਤੇ ਡੈਡੀ ਕਹਿੰਦੇ ਮੈਂ ਡੈਡੀ ਨੂੰ ਕਿਹਾ ਕਿ ਮੈਨੂੰ ਉੱਪਰ ਇੱਕ ਕਮਰਾ ਰਹਿਣ ਨੂੰ ਦੇ ਦਿਓ ਆਪਣੀ ਧੀ ਦੇ ਨਾਲ ਮੈਂ ਆਪਣੀ ਧੀ ਨਾਲ ਉੱਥੇ ਰਹੀ ਜਾਊਂਗੀ ਤੇ ਡੈਡੀ ਕਹਿੰਦੇ ਮੈਂ ਘਰ ਸਾਰਿਆਂ ਨਾਲ ਫੈਸਲਾ ਕਰਕੇ ਤੈਨੂੰ ਦੱਸਾਂਗਾ ਤੇ ਘਰ ਦੇ ਕਹਿੰਨੇ ਕੋਈ ਹਫਤਾ 10 ਦਿਨ ਹੋ ਗਏ ਮੈਨੇ ਇਹ ਗੱਲ ਕੀਤੀ ਤੇ ਡੈਡੀ ਘਰ ਦੇ ਕੋਈ ਨਾ ਮੰਨੇ ਤੇ ਮੈਨੂੰ ਡੈਡੀ ਨੇ ਜਾਣ ਤੋਂ ਪਹਿਲਾਂ ਇੱਕ ਫੋਨ ਤੇ ਦੋ ਗੱਲ ਹੀ ਉਹਦੇ ਅਸੀਂ ਕਿਹਾ ਸੀ ਕਿ ਧੀਏ ਮੈਂ ਹੀ ਤੇਰਾ ਘਰ ਉਹ ਸਾਸ ਸਦਾ ਮੈਂ ਹੀ ਤੈਨੂੰ ਦੋਨਾਂ ਨੂੰ ਇਕੱਠਾ ਕਰ ਹਰ ਕਿਸੇ ਨੇ ਨਹੀਂ ਇਕੱਠੇ ਹੋਣ ਦੇਣਾ ਤੈਨੂੰ ਮੈਨੂੰ ਐ ਕਹਿ ਕੇ ਗਏ ਇੱਕ ਮੇਰਾ ਸੋਹ ਰਾਈ ਹੈ ਜਿਹੜਾ ਮੇਰਾ ਪੱਕ ਲੈਂਦਾ ਹੈ ਮੇਰੇ ਬਾਪ ਦਾ ਇਹਨਾਂ ਦੀ ਉਹ ਪਿਓ ਹੋਊਗਾ ਮੇਰੀ ਉਹ ਸਾਰੀ ਦੁਨੀਆ ਸੀ ਮੇਰੀ ਸਾਰੀ ਦੁਨੀਆ ਹੀ ਉੱਝੜ ਗਈ ਮੇਰਾ ਸਾਰਾ ਕੁਝ ਖਤਮ ਕਰ ਦਿੱਤਾ ਉਲਟਾ ਮੇਰੇ ਉੱਤੇ ਇਲਜ਼ਾਮ ਲਾਤਾ ਮੈਂ ਤੇ ਆਪਣੇ ਪਿਓ ਨੂੰ ਜੰਦੀ ਵਰ ਮਿਲ ਵੀ ਨਾ ਸਕੀ ਕਿੰਨਾ ਮਾੜਾ ਮੇਰੇ ਨਾਲ ਕੀਤਾ ਇਹਨਾਂ ਲੋਕਾਂ ਨੇ ਮੈਂ